ਇਸ ਵਾਸਤੇ ਹੀ 12 ਸਾਲ ਪਿੱਛੋਂ ਕੁੰਭ, 6 ਸਾਲ ਪਿੱਛੋਂ ਅਧਕੁੰਭੀਆਂ ਆਦਿ ਰੱਖੀਆਂ ਗਈਆਂ ਹਨ, ਤਾਂ ਕਿ ਇਸ ਬਹਾਨੇ ਬਹੁਤ ਸਾਰੇ ਤਤਵੇਤੇ ਮਹਾਤਮਾ ਇਹਨਾਂ ਤੀਰਥਾਂ ਦੇ ਵਿੱਚ ਆਪਣੇ ਇਸ਼ਨਾਨ ਦੇ ਬਹਾਨੇ ਚਰਨ ਪਾਉਣ ਔਰ ਇਹਨਾਂ ਦੇ ਭਾਰ ਹਰਨ। ਗੰਗਾ, ਜਮਨਾ, ਗੋਦਾਵਰੀ, ਸਰਸਵਤੀ ਆਦਿ ਜੋ ਪਵਿੱਤਰ ਨਦੀਆਂ ਮੰਨੀਆਂ ਹਨ, ਇਹ ਜਿਨ੍ਹਾਂ ਵਿੱਚ ਇਸ਼ਨਾਨ ਕਰਕੇ ਪਾਪੀ ਲੋਕ ਆਪਣੇ ਪਾਪ ਛੱਡਦੇ ਹਨ, ਇਹ ਤੀਰਥ ਵੀ ਸੰਤਾਂ ਦੀ ਧੂੜੀ ਦੀ ਇੱਛਾ ਕਰਦੇ ਹਨ। ਕਿਉਂ ਕਰਦੇ ਹਨ? ਇਹ ਕਹਿੰਦੇ ਨੇ ਪਾਪੀ ਲੋਕ ਸਾਡੇ 'ਚ ਪਾਪ ਛੱਡ ਜਾਂਦੇ ਨੇ ਸ਼ਰਧਾ ਨਾਲ ਇਸ਼ਨਾਨ ਕਰਕੇ। ਜਿਸ ਵਕਤ ਉਹ ਪਾਪਾਂ ਦਾ ਭਾਰ ਬਹੁਤਾ ਹੋ ਜਾਂਦਾ ਹੈ, ਅਸੀਂ ਉਸ ਨੂੰ ਝੱਲਣ ਦੇ ਯੋਗ ਨਹੀਂ ਰਹਿੰਦੇ। ਫਿਰ ਉਹਨਾਂ ਨੂੰ ਲਾਹੁਣ ਵਾਸਤੇ ਅਸੀਂ ਸੰਤਾਂ ਦੀ ਚਰਨ ਧੂੜੀ ਚਾਹੁੰਦੇ ਹਾਂ, ਤਾਂ ਕਿ ਉਹ ਪਾਪ ਲਾਹ ਕੇ ਹੋਰਨਾਂ ਨੂੰ ਕੁਝ ਥੋੜ੍ਹੀ ਬਹੁਤੀ ਸ਼ੁੱਧੀ ਦੇਣ ਨੂੰ ਸਮਰੱਥ ਹੋ ਸਕੀਏ।